ਧੰਨ ਧੰਨ ਬਾਬਾ ਬੁੱਢਾ ਸਾਹਿਬ, ਉਹਨਾਂ ਨੇ ਫਿਰ ਜਦੋਂ ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਸਵਰੂਪ ਤਿਆਰ ਕਰਾਇਆ ਤੇ ਬਾਬਾ ਬੁੱਢਾ ਸਾਹਿਬ ਹਰਮੰਦਰ ਸਾਹਿਬ ਬੈਠਦੇ ਸਨ। ਇਸ ਨੁਕਤੇ ਨੂੰ ਧਿਆਨ 'ਚ ਰੱਖਿਓ, ਕਿਸੇ ਸਿੱਖ ਨੂੰ ਇਹ ਕਹਿਣਾ ਵੀ ਤੁਸੀਂ ਸੰਗਤ ਨੂੰ ਉਪਦੇਸ਼ ਕਰਨਾ ਹੈ, ਛੋਟੀ ਗੱਲ ਨਹੀਂ। ਆ ਸਾਡੀ ਤਰ੍ਹਾਂ ਆਪਾਂ ਥੋੜਾ ਬੋਲਨੇ ਜਿਵੇਂ ਮਾਈਕ ਤੇ ਬੋਲ ਰਹੇ। ਉਹ ਕਿੱਡੀ ਵੱਡੀ ਪਵਿੱਤਰ ਰੂਹ ਅਭੇਦ ਮਹਾਂਪੁਰਖ ਗੁਰੂ ਅਰਜਨ ਦੇਵ ਜਦੋਂ ਆਰਾਮਸਰ ਸਨ, ਉਪਦੇਸ਼ ਬਾਬਾ ਬੁੱਢਾ ਜੀ ਦਿੰਦੇ ਸਨ। ਜਿਸ ਦਿਨ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ, ਸਭ ਨੂੰ ਪਤਾ ਹੈ, ਅਠਾਨਵੇਂ ਸਾਲ ਦੀ ਉਮਰ ਹੋ ਚੁੱਕੀ ਸੀ ਬਾਬਾ ਬੁੱਢਾ ਸਾਹਿਬ ਦੀ। ਇਹ ਨਹੀਂ ਹੈ ਨਾ ਜੀ, ਅਠਾਨਵੇਂ, ਅਠਾਨਵੇਂ ਸਾਲ ਦੀ ਉਮਰ, ਸੀਸ ਤੇ ਸਰੂਪ ਲੈ ਕੇ ਆਏ। ਜਿਸ ਦਿਨ ਗੁਰੂ ਅਰਜਨ ਦੇਵ, ਬੇਨਤੀ ਕਰਾਂ, ਸ਼ਹਾਦਤ ਦਾ ਜਾਮ ਪੀਣ ਗਏ, ਉਸ ਦਿਨ ਗੁਰੂ ਹਰਗੋਬਿੰਦ ਸਾਹਿਬ ਨੂੰ ਬੁਲਾ ਕੇ ਕਿਹਾ, ਇਹ ਆਦ ਸਿੱਖ ਹੈ, ਹਰ ਕੰਮ ਇਹਨਾਂ ਦੀ ਸਲਾਹ ਨਾਲ ਹੀ ਕਰਨਾ ਹੈ, ਇਹਨਾਂ ਦੇ ਬੋਲ ਨੂੰ ਕਦੀ ਮੋੜਨਾ ਨਹੀਂ। ਉਂਝ ਇਤਿਹਾਸ ਕਹਿੰਦਾ ਜਦੋਂ ਬਾਬਾ ਬੁੱਢਾ ਸਾਹਿਬ ਜੀ ਆਉਂਦੇ ਸਨ, ਕਿਉਂਕਿ ਕੱਟੜਤਾ ਵਾਲੇ ਨਹੀਂ ਇਹਨੂੰ ਮੰਨਣਗੇ, ਗੁਰੂ ਅਰਜਨ ਦੇਵ ਉੱਠ ਕੇ ਖੜੇ ਹੋ ਜਾਂਦੇ ਸਨ। ਗੁਰੂ ਹਰਗੋਬਿੰਦ ਸਾਹਿਬ ਬਹੁਤ ਸਨਮਾਨ ਕਰਦੇ ਸਨ। ਹਜ਼ੂਰ ਸ਼ਹੀਦ ਹੋ ਗਏ, ਅਕਾਲ ਤਖਤ ਦੀਆਂ ਇੱਟਾਂ ਬਾਬਾ ਬੁੱਢਾ ਜੀ ਨੇ ਲਾਈਆਂ, ਦੋ ਕਿਰਪਾਨਾਂ ਬਾਬਾ ਬੁੱਢਾ ਜੀ ਨੇ ਪਹਿਨਾਈਆਂ। ਮੈਂ ਬੜਾ ਸੰਖੇਪ ਅਰਜ਼ ਕਰ ਰਿਹਾ ਪਿਆਰਿਓ। ਦੋ ਚੌਂਕੀਆਂ, ਇੱਕ ਤਾਂ ਚਲੋ ਗਵਾਲੀਅਰ ਵਾਲੀ ਹੈ ਨਾ, ਪਰ ਗਵਾਲੀਅਰ ਤੋਂ ਪਹਿਲਾਂ ਚੌਂਕੀ ਸ਼ੁਰੂ ਹੋਈ ਹੈ। ਯਾਦ ਰੱਖਿਓ, ਇਹ ਜਿਹੜੀ ਚੌਕੀ ਹੈ ਸ਼ਬਦ ਚੌਕੀ, ਗਵਾਲੀਅਰ ਵਾਲੀ ਬਾਅਦ 'ਚ। ਜਦੋਂ ਗੁਰੂ ਹਰਗੋਬਿੰਦ ਸਾਹਿਬ ਡਰੌਲੀ ਚਲੇ ਗਏ ਨਾ, ਫਿਰ ਇੱਥੋਂ ਦੀ ਸੰਗਤ ਮਾਝੇ ਦੀ ਇੰਨੀ ਬੇਬਲ ਹੋਈ, ਬਾਬਾ ਬੁੱਢਾ ਸਾਹਿਬ ਨੇ ਚਿੱਠੀ ਲਿਖੀ ਕਿ ਮਹਾਰਾਜ ਕਿਰਪਾ ਕਰੋ, ਬਹੁਤ ਸਮਾਂ ਹੋ ਗਿਆ, ਦਰਸ਼ਨ ਬਖਸ਼ੋ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸੁਨੇਹਾ ਭੇਜਿਆ, ਤੁਸੀਂ ਸਰੋਵਰ ਦੀ ਪਰਕਰਮਾ ਕਰਕੇ ਸ਼ਬਦ ਚੌਕੀ ਕੱਢਿਓ, ਮੈਂ ਵਿੱਚ ਸ਼ਾਮਲ ਹੋਵਾਂਗਾ। ਗੁਰੂ ਹਰਗੋਬਿੰਦ ਸਾਹਿਬ ਨੇ ਅਸੀਂ ਕੰਮ ਨਿਬੇੜ ਕੇ ਛੇਤੀ ਆਏ। ਗੁਰਮੁਖੋ, ਪਹਿਲੀ ਚੌਕੀ ਉਦੋਂ ਕੱਢੀ, ਫਿਰ ਚੌਕੀ ਕੱਢ ਕੇ ਬਾਬਾ ਜੀ ਗਵਾਲੀਅਰ ਗਏ। ਮੈਂ ਅਰਜ਼ ਕੀਤੀ, ਜਿੱਥੇ ਆ ਕਿਸਾਨ ਮੋਰਚਾ ਲੱਗਾ ਸੀ ਨਾ ਜੀ, ਇੱਥੇ ਇੱਕ ਪਿੰਡ ਹੈ ਵੱਡ ਖਾਲਸਾ, ਸ਼ਾਇਦ ਪਤਾ ਹੋਣਾ ਤੁਹਾਨੂੰ ਜਿਹੜੇ ਉੱਥੇ ਰਹੇ, ਵੱਡ ਖਾਲਸਾ। ਇਹ ਬੜੀ ਖੋਜ ਦੀ ਲੋੜ ਹੈ। ਅਸਲ 'ਚ ਮੈਂ ਉੱਥੇ ਜਦੋਂ ਕਈ ਜਾਟ ਮਿਲੇ, ਉਹ ਕਹਿੰਦੇ ਇਹਦਾ ਪਹਿਲਾ ਨਾਮ ਬੁੱਢ ਖਾਲਸਾ ਸੀ। ਉਹਨਾਂ ਦਾ ਜ਼ਿਕਰ ਹੈ ਵੀ ਇੱਥੇ ਗੁਰੂ ਨਾਨਕ ਸਾਹਿਬ ਦਾ ਸਿੱਖ ਪੜਾਅ ਕਰਕੇ ਗਿਆ ਹੈ। ਮੇਰੇ ਮਨ 'ਚ ਕਈ ਵਾਰੀ ਆਉਂਦਾ, ਜੇ ਲੱਭਿਆ ਜਾਏ ਕਿਤੇ ਬਾਬਾ ਬੁੱਢਾ ਸਾਹਿਬ ਨਾ ਇੱਥੇ, ਕਿਉਂਕਿ ਜਦੋਂ ਗਏ ਨੇ ਦਿੱਲੀ ਨੂੰ, ਅੱਗੇ ਗਵਾਲੀਅਰ ਗਏ ਆ, ਉਹਦਾ ਨਾਮ ਅੱਜ ਵੱਡ ਖਾਲਸਾ ਹੈ।
ਮੇਰੇ ਕਹਿਣ ਤੋਂ ਮੁਰਾਦ ਹਜ਼ੂਰ ਗਵਾਲੀਅਰ, ਬਾਬਾ ਬੁੱਢਾ ਸਾਹਿਬ ਗਵਾਲੀਅਰ ਗਏ। ਸੱਚੀ ਜੀ ਕੋਈ ਪਦਵੀ ਨਹੀਂ ਲਈ, ਸੰਗਤ 'ਚ ਪਿੱਛੇ ਬੈਠਦੇ ਹੁੰਦੇ ਸਨ ਬਾਬਾ ਬੁੱਢਾ ਜੀ। ਗੁਰੂ ਨਾਨਕ ਦੇ ਘਰ ਨੂੰ ਕੋਈ ਸੰਨ ਨਾ ਲਾ ਸਕਿਆ ਉਹਨਾਂ ਦੇ ਹੁੰਦਿਆਂ। ਜਦੋਂ ਸਤਿਗੁਰੂ ਉੱਥੇ ਗਏ, ਬਾਬਾ ਜੀ ਕਿਲੇ ਦੀ ਪਰਕਰਮਾ ਕਰਕੇ ਮੱਥਾ ਟੇਕਦੇ ਸਨ ਦਰਵਾਜ਼ੇ 'ਚ। ਜੇ ਪੁੱਛਿਆ ਜੀ ਕਿਉਂ? ਕਹਿੰਦੇ ਨੇ ਮੇਰੇ ਦਿਲ ਦਾ ਪਾਤਸ਼ਾਹ ਇੱਥੇ ਆਇਆ ਹੈ, ਬਹੁਤ ਦੇ ਗੁਣ ਹੈਗੇ ਨੇ, ਦਰਸ਼ਨ ਕੀਤਿਆਂ ਮੱਥਾ ਟੇਕਣ ਆਇਆ। ਮਹਾਰਾਜ ਵਾਪਸ ਆਏ, ਬਾਬਾ ਜੀ ਨੇ ਦੀਪਮਾਲਾ ਕੀਤੀ। ਮੈਂ ਚਲੋ ਹਜੇ ਨਹੀਂ ਟਾਈਮ, ਦੀਪਮਾਲਾ ਉਦੋਂ ਪਹਿਲਾਂ ਵੀ ਹੁੰਦੀ ਰਹੀ ਏ। ਦੀਪਾਵਲੀ ਨੂੰ ਆਉਣਾ ਹੁਕਮਨਾਮੇ ਮਹਾਰਾਜ ਦੇ ਨੇ। ਫਿਰ ਜਦੋਂ ਬਾਬਾ ਜੀ ਨੇ ਆਇਆ ਸ਼ਬਦ ਚੌਂਕੀ ਕੱਢੀ ਤੇ ਗੁਰੂ ਹਰਗੋਬਿੰਦ ਸਾਹਿਬ ਨੇ ਇਹ ਵਰ ਦਿੱਤਾ, ਤੁਹਾਡੀ ਚੌਕੀ ਜੁਗੋ ਜੁਗ ਅਟਲ ਹੋਵੇਗੀ, ਭਾਵਨਾ ਵਾਲੇ ਦਰਸ਼ਨ ਕਰਨਗੇ, ਅਸੀਂ ਵਿੱਚ ਸ਼ਾਮਲ ਹੋਇਆ ਕਰਾਂਗੇ। ਅੱਜ ਵੀ ਜਦੋਂ ਚੌਕੀ ਆਉਂਦੀ ਏ, ਸਿੰਘ ਸਾਹਿਬ ਬੈਠਿਆ ਅੰਦਰ ਬੰਦ ਹੋ ਜਾਂਦਾ ਕੀਰਤਨ ਤੇ ਚੌਕੀ ਚੱਲਦੀ ਅਕਾਲ ਤਖਤ ਸਾਹਿਬ ਤੋਂ ਹੈ। ਮੈਂ ਗੱਲ ਨਿਬੇੜਾਂ, ਰਮਦਾਸ ਅੰਤਲੇ ਸਮੇਂ ਆ ਗਏ। ਬੜੀ ਸਰਲ ਜੀ ਗੱਲ, ਕਿਉਂਕਿ ਕਥਾ ਕਰਦੇ ਨਹੀਂ ਇੰਨੇ ਸ਼ਬਦ ਜੋ ਗੁਰਮੁਖੋ, ਗੁਰਮੁਖ ਦੇ ਤਾਂ ਇੱਕ ਦਿਨ ਦੇ ਜੀਵਨ ਨੂੰ ਕੋਈ ਨਹੀਂ ਬਿਆਨ ਕਰ ਸਕਦਾ, ਇੱਕ ਸੌ ਤੇਰਾਂ ਸਾਲ ਰੂਹਾਨੀ ਜੀਵਨ ਕੌਣ ਬਿਆਨ ਕਰ ਜੂ ਜੀ? ਸਪਿਰਚੁਅਲ ਜੀਵਨ ਹੈ ਸਾਰਾ, ਲੀਡਰੀ ਵਾਲਾ ਜੀਵਨ ਨਹੀਂ, ਸਾਰੀ ਰੂਹਾਨੀਅਤ। ਅੰਤਲੇ ਸਮੇਂ ਜਦੋਂ ਬਿਰਧ ਹੋ ਗਏ ਤੇ ਇਤਿਹਾਸਕਾਰ ਕਹਿੰਦੇ ਆ ਕਿ ਬਾਬਾ ਜੀ ਦੇ ਜਿਹੜੇ ਭਰਵੱਟਿਆਂ ਦੇ ਕੇਸ ਸਨ, ਲੰਬੇਰੇ ਸਨ, ਬਿਲਕੁਲ ਦੁੱਧ ਵਰਗੇ ਚਿੱਟੇ, ਦਾੜਾ ਬਿਲਕੁਲ ਸ਼ਵੇਤ, ਉਹਨਾਂ ਦੇ ਚਿਹਰੇ ਦੇ ਉੱਤੋਂ ਦਗ ਦਗ ਕਰਦਾ ਨੂਰ ਨਿਕਲਦਾ ਸੀ। ਇਹੀ ਸ਼ਬਦ ਕਿਹਾ ਸੀ ਅੰਤਲੇ ਸਮੇਂ ਗੁਰੂ ਹਰਗੋਬਿੰਦ ਸਾਹਿਬ ਜਦੋਂ ਗਏ ਆ, ਆਪਣੇ ਕਮਰੇ 'ਚ ਉੱਠੇ, ਬਾਹਰ ਆਏ ਸਤਿਗੁਰੂ ਨੂੰ ਲੈਣ ਦੇ ਲਈ। ਇਤਿਹਾਸ ਕਹਿੰਦਾ ਇੰਨੀ ਬਿਰਤੀ ਟਿਕ ਚੁੱਕੀ ਸੀ, ਥੋੜਾ ਜਿਹਾ ਤੁਰੇ ਤੇ ਵਿਹੜੇ 'ਚ ਬੈਠ ਗਏ। ਛੇਵੇਂ ਸਤਿਗੁਰੂ ਆਏ, ਅਦਬ ਨਾਲ ਝੁੱਕ ਕੇ, ਇਹਨੂੰ ਫਿਰ ਮੇਰੀ ਬੇਨਤੀ ਜੇ ਗੁਰਮੁਖੋ ਹੱਥ ਜੋੜ ਕੇ ਸਿੱਖ ਤੇ ਗੁਰੂ ਦੀ ਮੁਹੱਬਤ ਨੂੰ ਦੇਖੋ। ਮੇਰੀ ਬਾਂਧੀ ਭਗਤ ਛੁਡਾਵੈ, ਬਾਂਧੈ ਭਗਤ ਨਾ ਛੂਟੈ ਮੋਹੇ। ਇਸ ਭਾਵਨਾ ਨੂੰ ਸਮਝੋ। ਗੁਰੂ ਦੇ ਧੱਕੇ ਨੂੰ ਭਾਈ ਲੱਦਾ ਬਚਾ ਸਕਦਾ ਹੈ, ਸਿੱਖ ਨੂੰ ਧੱਕਾ ਮਾਰੇ ਬੁੱਧੂ ਤੇ ਚੇਤੇ ਰੱਖਿਓ ਬਾਬੇ ਲੱਖੂ ਦੇ ਕਹਿਣ ਨਾਲ ਆਵੇ ਕੱਚੇ ਰਹਿੰਦੇ ਆ। ਆਮ ਸਾਡੇ ਵਰਗੇ ਬਨੌਟੀਆਂ ਦੀ ਗੱਲ ਨਹੀਂ, ਬ੍ਰਹਮ ਗਿਆਨੀ ਦੀ ਗੱਲ ਹੈ।
ਜਦੋਂ ਆਏ, ਗੁਰੂ ਹਰਗੋਬਿੰਦ ਸਾਹਿਬ ਝੁਕੇ। ਗੁਰਮੁਖੋ, ਉਹ ਰਾਤ ਕਿਹੋ ਜਿਹੀ ਹੋਵੇਗੀ ਜਦੋਂ ਸਵੇਰੇ ਚੋਲਾ ਤਿਆਗਣਾ ਹੈ। ਇਹ ਸਾਰੇ ਇਤਿਹਾਸਕਾਰ ਕਹਿੰਦੇ ਆ ਵੀ ਅੰਮ੍ਰਿਤ ਵੇਲੇ ਸੀ ਨਾ ਜੀ ਮਹਾਰਾਜ, ਉੱਥੇ ਫਿਰ ਬਹੁਤ ਗੱਲਾਂ ਕੀਤੀਆਂ, ਬੜੇ ਬਚਨ ਬਿਲਾਸ ਕੀਤੇ। ਅਖੀਰ ਤੇ ਇੱਕ ਬਚਨ ਕਿਹਾ, ਆਪਣੇ ਪੁੱਤਰ ਨੂੰ ਕੋਲ ਬੁਲਾਇਆ, ਸਭ ਤੋਂ ਛੋਟੇ ਬਾਬਾ ਭਾਨਾ ਜੀ ਕਹੋ ਜਾਂ ਭਾਈ ਭਾਨਾ ਜੀ, ਮਹਾਰਾਜ ਮੈਂ ਕੁਝ ਮੰਗਣਾ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਕਹਿਣ ਲੱਗੇ, ਬਾਬਾ ਜੀ ਤੁਸੀਂ ਜੋ ਆਪਣੀ ਬਾਂਹ ਪਕੜੀ, ਪੁੱਤਰ ਦੀ ਬਾਂਹ ਪਕੜੀ ਤੇ ਗੁਰੂ ਹਰਗੋਬਿੰਦ ਸਾਹਿਬ ਦੀ ਬਾਂਹ ਪਕੜ ਕੇ ਕਹਿੰਦੇ ਆ ਇਸ ਤਰ੍ਹਾਂ ਹੀ ਘੁੱਟ ਕੇ ਪਕੜ ਲਿਆ ਜੇ ਜਿਵੇਂ ਮੇਰੀ ਬਾਂਹ ਘੁੱਟ ਕੇ ਪਕੜੀ ਹੈ। ਬਸ ਆਹ ਕੁਝ ਮੰਗੋ ਗੁਰਮੁਖੋ ਬਾਬਾ ਬੁੱਢਾ ਸਾਹਿਬ ਦੇ ਸਥਾਨ ਤੋਂ, ਉਸ ਤਰ੍ਹਾਂ ਹੀ ਬਾਂਹ ਪਕੜੋ ਮੇਰੇ ਪੁੱਤਰ ਦੀ ਜਿਵੇਂ ਮੇਰੀ ਪਕੜ ਕੇ ਰੱਖੀ। ਜਪਜੀ ਸਾਹਿਬ ਦਾ ਪਾਠ ਕੀਤਾ, ਜਿੰਨੀ ਕੁ ਮੈਨੂੰ ਸ਼ਬਦ ਜਾਣਕਾਰੀ ਮਿਲ ਸਕਦੀ ਹੈ, ਇੱਕ ਸੌ ਪੰਜੀ ਸਾਲ ਇੱਕ ਮਹੀਨਾ ਤੇ ਚਾਰ ਦਿਨ, ਚਾਰ ਦਿਨ ਨਾ ਜੀ, ਇੱਕ ਸੌ ਪੰਜੀ ਸਾਲ ਇੱਕ ਮਹੀਨਾ ਚਾਰ ਦਿਨ, ਇੱਕ ਸੌ ਪੰਜੀ ਸਾਲਾਂ ਚ ਇੱਕ ਸੌ ਤੇ ਤੇਰਾਂ ਸਾਲ ਸਿਰਫ ਸਿੱਖੀ ਕਮਾਈ ਹੈ। ਮੈਂ ਬੇਨਤੀ ਕਰਾਂਗਾ, ਏਡੇ ਵੱਡੇ ਮਹਾਂਪੁਰਖ ਦਾ ਸਥਾਨ ਹੈ, ਤੁਸੀਂ ਭਾਵਨਾ ਸਹਿਤ ਆਇਓ ਤੇ ਮੈਂ ਫਿਰ ਅਰਜ਼ ਕਰਾਂਗਾ, ਠੀਕ ਹੈ ਪੁੱਤਰਾਂ ਦੀਆਂ ਅਰਦਾਸਾਂ ਕਰੋ, ਸਿੱਖ ਨੇ ਮੰਗਣਾ ਕਿਹਦੇ ਤੋਂ ਹੈ? ਗੁਰੂ ਤੋਂ। ਪਰ ਇੱਕ ਸ਼ਰਤ ਲੈ ਕੇ ਤੁਰਿਓ, ਇਹ ਬੇਨਤੀ ਕਰਿਓ, ਸੱਚੇ ਪਾਤਸ਼ਾਹ ਤੇਰੇ ਸਿੱਖ ਦੇ ਦਰ ਤੇ ਮੰਗਣ ਆਏ ਹਾਂ, ਪੁੱਤਰ ਉਹ ਦਈ ਜਿਹੜਾ ਸਿੱਖੀ ਨੂੰ ਕਮਾਉਣ ਵਾਲਾ ਹੋਵੇ, ਜਿਹੜਾ ਸਤਿਗੁਰੂ ਤੇਰੇ ਪੰਥ ਦੀ ਸੇਵਾ ਕਰੇ, ਸਤਿਗੁਰੂ ਮਿਹਰ ਕਰਨ।